ਤੇ ਕਈਆਂ ਨੇ ਆਪਣੇ ਘੋੜਿਆਂ ਨੂੰ ਵੀ ਇਹੋ ਜਿਹੀ ਟ੍ਰੇਨਿੰਗ ਦਿੱਤੀ ਆ, ਜਾਂਦਾ ਜਾਂਦਾ ਘੋੜਾ ਜੇ ਪਛੰਡਾ ਮਾਰੇ ਤੇ ਪਛੰਡੇ ਨਾਲ ਵੀ ਬੰਦਾ ਮਰ ਜਾਂਦਾ ਹੈ। ਘੋੜੇ ਦੇ ਪੌੜ ਜੰਗੀ ਘੋੜੇ ਆ, ਜਿਹੜੇ ਘੋੜੇ ਤੁਸੀਂ ਵੇਖਣ ਡਏ ਉਹ ਪਾਤਸ਼ਾਹ ਦੇ ਘੋੜੇ ਨੇ। ਇੱਕ ਨੇ ਮੈਨੂੰ ਕਿਹਾ, ਉਹ ਕਹਿੰਦਾ ਬਾਬਾ ਜੀ ਇੰਨੇ ਘੋੜੇ ਇਕੱਠੇ ਕੀਤੇ, ਇੰਨੀਆਂ ਘੋੜੀਆਂ ਹੁੰਦੀਆਂ ਤੇ ਮੌਜ ਲੱਗ ਜਾਣੀ ਸੀ। ਮੈਂ ਕਿਹਾ ਵੀ ਤੂੰ ਬਹੁਤਾ ਸਿਆਣਾ। ਕਹਿੰਦਾ ਮੱਝਾਂ ਮੱਝਾਂ ਰੱਖੋ। ਮੈਂ ਕਿਹਾ ਮੱਝਾਂ ਤੇ ਚੜ੍ਹ ਕੇ ਜੰਗ ਲੜੀ ਸੁਣਿਆ ਕਦੀ? ਮੈਂ ਕਿਹਾ ਵੀ ਇਹ ਉਹ ਘੋੜੇ ਨਹੀਂ ਜਿਹੜੇ ਭੱਠਿਆਂ ਤੇ ਲਾਈ ਦੇ, ਰੇਹੜਿਆਂ 'ਚ ਜੋਈ ਦੇ, ਪੰਥ ਦੇ ਨੇ। ਉਹ ਕਹਿੰਦਾ ਉਹ ਕਿਵੇਂ? ਮੈਂ ਕਿਹਾ ਵੀ ਜੰਗ ਦੇ ਮੈਦਾਨ 'ਚ ਇਕੱਲੇ ਸਿੰਘ ਸ਼ਹੀਦ ਨਹੀਂ ਸੀ ਹੁੰਦੇ, ਨਾਲ ਘੋੜੇ ਵੀ ਸ਼ਹੀਦ ਹੁੰਦੇ ਰਹੇ। ਇੱਥੋਂ ਤੱਕ ਵੀ ਜਦੋਂ ਸਾਹਮਣੇ ਕੋਈ ਜਰਨੈਲ ਆਇਆ, ਉਹਦੇ ਹਥਿਆਰ ਵਿੱਚ ਤੇ ਆਪਣੀ ਢਾਲ ਦੇ ਵਿੱਚ ਧੌਣ ਘੋੜੇ ਦੀ ਆਉਂਦੀ ਆ। ਕੋਈ ਵੀ ਅੱਗੋਂ ਵਾਰ ਆਇਆ, ਪਹਿਲਾਂ ਘੋੜੇ ਦੇ ਵੱਜਣਾ ਆ, ਅਸਵਾਰ ਤੇ ਫੇਰ ਵੱਜਦਾ ਆ, ਤਾਂ ਘੋੜਾ ਜਾਨ ਭਾਈ ਆ। ਉਹ ਆਪਣੇ ਸਵਾਰ ਦੀ ਜਾਨ ਆਪਣੀ ਜਾਨ ਦੇ ਉੱਤੇ ਰੱਖ ਕੇ ਬਚਾਉਂਦਾ। ਜੇ ਕਿਸੇ ਸਵਾਰ ਦੇ ਕੁਝ ਵੀ ਹੋਵੇ, ਪਹਿਲਾਂ ਘੋੜੇ ਤੇ ਸੱਟ ਵੱਜਦੀ ਆ। ਫਿਰ ਘੋੜਾ ਜਿਹੜਾ ਆਪਣੀ ਜਾਨ ਆਪਣੇ ਸਵਾਰ ਲਈ ਕੁਰਬਾਨ ਕਰਦਾ ਆ। ਬਾਜਾਂ ਵਾਲੇ ਪਾਤਸ਼ਾਹ ਦੇ ਪੰਥ ਲਈ ਜਿਨ੍ਹਾਂ ਘੋੜਿਆਂ ਨੇ ਸ਼ਹੀਦੀਆਂ ਪਾਈਆਂ, ਅੱਜ ਉਹਨਾਂ ਦੀਆਂ ਵੀ ਮੌਜਾਂ ਲੱਗੀਆਂ। ਕੋਈ ਟਾਈਮ ਸੀ ਜਦੋਂ ਮੁੱਠ ਛੋਲੇ ਖਾ ਕੇ ਟਾਈਮ ਲੰਘਦਾ ਸੀ, ਅੱਜ ਭੰਡਾਰੇ ਹੀ ਇੰਨੇ ਆ ਵੀ ਪੋਟੇ ਮੁੱਕ ਜਾਣ, ਪਦਾਰਥ ਨਾ ਮੁੱਕਣ। ਐਵੇਂ ਖਾਲਸੇ ਦਾ ਲੋਹ ਲੰਗਰ ਤਪਦਾ। ਤੇ ਇਹਨਾਂ ਘੋੜਿਆਂ ਨੂੰ ਵੀ ਸਤਿਗੁਰੂ ਨੇ ਮੌਜ ਲਾਈ ਹੋਈ ਆ।